ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਦੋਸਤੋ, ਅੱਜ ਜਿਹੜਾ ਟੌਪਿਕ ਆਪਾਂ ਗੱਲ ਕਰਾਂਗੇ ਜੀ ਹਸਬੰਡ ਤੇ ਵਾਈਫ ਦੇ ਰਿਲੇਸ਼ਨ ਬਾਰੇ, ਹਨਾ, ਰਿਸ਼ਤੇ ਬਾਰੇ, ਹਨਾ, ਕਿਉਂਕਿ ਅੱਜ ਦੇ ਸਮੇਂ 'ਚ ਹਸਬੰਡ ਤੇ ਵਾਈਫ ਦੇ ਰਿਸ਼ਤੇ ਕਾਫੀ ਜ਼ਿਆਦਾ ਟੁੱਟ ਰਹੇ ਨੇ, ਆਪਾਂ ਕਹਿ ਦਈਏ ਹਨਾ, ਵੀ ਡਾਈਵੋਰਸ ਦੇ ਕੇਸਿਸ ਦੇਖਣ ਨੂੰ ਬਹੁਤ ਮਿਲ ਰਹੇ ਨੇ। ਕਈ ਕਾਰਨ ਹੋ ਸਕਦੇ ਆ ਹਨਾ ਇਸ ਚੀਜ਼ ਦੇ ਹਨਾ। ਤੇ ਅੱਜ ਆਪਾਂ ਗੱਲ ਕਰਾਂਗੇ ਵੀ ਪਤੀ ਪਤਨੀ ਦੇ ਰਿਸ਼ਤੇ ਨੂੰ ਜੇ ਮਜ਼ਬੂਤ ਬਣਾਉਣਾ ਆ, ਪੱਕਾ ਬਣਾਉਣਾ ਆ, ਤਾਂ ਕੁਝ ਕੁ ਗੱਲਾਂ ਨੇ, ਜੇ ਆਪਾਂ ਇਹਨਾਂ ਤੇ ਗੌਰ ਕਰ ਲਈਏ ਹਨਾ, ਕੁੜੀ ਵੱਲੋਂ ਵੀ ਤੇ ਮੁੰਡੇ ਵੱਲੋਂ ਵੀ ਹਨਾ, ਤਾਂ ਰਿਸ਼ਤਾ ਕਾਫੀ ਹੱਦ ਤੱਕ ਸਿਕਿਉਰ ਹੋ ਜਾਂਦਾ ਹਨਾ, ਯਾਨੀ ਕਿ ਸੁਰੱਖਿਅਤ ਹੁੰਦਾ ਹੈ ਹਨਾ, ਯਾਨੀ ਕਿ ਉਹ ਨੌਬਤ ਨਹੀਂ ਆਉਂਦੀ ਹੈਗੀ ਵੀ ਅਲੱਗ ਹੋਣਾ ਪਵੇ। ਸੋ ਦੋਸਤੋ, ਵੀਡੀਓ ਛੋਟੀ ਹੈ, ਜ਼ਿਆਦਾ ਲੰਬੀ ਨਹੀਂ ਹੈਗੀ, ਧਿਆਨ ਨਾਲ ਸੁਣਿਓ, ਕੱਲੀ ਕੱਲੀ ਗੱਲ ਬਹੁਤ ਵਧੀਆ ਕੰਮ ਦੀ ਗੱਲ ਆ ਨਾ ਸਾਰਿਆਂ ਲਈ। ਤੇ ਦੋਸਤੋ, ਨੰਬਰ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਸੋਚ, ਥਿੰਕਿੰਗ, ਠੀਕ ਹੈ ਜੀ। ਹੁਣ ਜਦੋਂ ਕੁੜੀ ਤੇ ਮੁੰਡੇ ਦਾ ਰਿਲੇਸ਼ਨ ਹਨਾ, ਰਿਸ਼ਤਾ ਬਣਦਾ ਆ, ਪਤੀ ਪਤਨੀ ਜਦੋਂ ਬਣਦੇ ਨੇ ਉਹ ਹਨਾ, ਤਾਂ ਇੱਥੇ ਇਹ ਜ਼ਰੂਰੀ ਨਹੀਂ ਹੈਗਾ ਵੀ ਦੋਨਾਂ ਦੀ ਸੋਚ ਮੈਚ ਕਰੇ ਹਨਾ, ਕਿਉਂਕਿ ਹਰੇਕ ਬੰਦੇ ਦੀ ਆਪਣੀ ਸੋਚ ਹੁੰਦੀ ਆ ਹਨਾ। ਕੋਈ ਕਿਸੇ ਤਰੀਕੇ ਨਾਲ ਸੋਚਦਾ, ਕੋਈ ਕਿਸੇ ਚੀਜ਼ ਨੂੰ ਕਿਸੇ ਤਰੀਕੇ ਨਾਲ ਸੋਚਦਾ। ਹੋ ਸਕਦਾ ਦੋਨਾਂ ਦਾ ਉਹ ਇੱਕ ਹੀ ਹੋਵੇ, ਪਰ ਹਨਾ ਸੋਚਣ ਦਾ ਤਰੀਕਾ ਅਲੱਗ ਹੋਵੇ ਹਨਾ। ਇੱਥੇ ਕੀ ਹੁੰਦਾ ਹੈ, ਹੁਣ ਕਈ ਵਾਰੀ ਜਦੋਂ ਮੰਨ ਲਓ ਇੱਕ ਮੁੰਡਾ ਹਨਾ ਕੋਈ ਡਿਸੀਜਨ ਲੈਂਦਾ ਵਿਆਹ ਤੋਂ ਬਾਅਦ ਹਨਾ, ਤਾਂ ਉੱਥੇ ਜੇ ਕੁੜੀ ਨੂੰ ਕਈ ਵਾਰ ਲੱਗਦਾ ਨਹੀਂ ਇਹ ਸਹੀ ਨਹੀਂ ਹੈਗੀ, ਤਾਂ ਇੱਥੇ ਕਈ ਵਾਰ ਨੋਕ ਝੋਕ ਹੋਣੀ ਸ਼ੁਰੂ ਹੋ ਜਾਂਦੀ ਹੈ ਨਾ। ਬਟ ਜੇ ਕੁੜੀ ਉਸ ਚੀਜ਼ ਨੂੰ ਸਮਝਦੀ ਆ ਹਨਾ, ਤੇ ਮੁੰਡਾ ਉਸ ਉਸ ਚੀਜ਼ ਨੂੰ ਆਪਣੀ ਵਾਈਫ ਨੂੰ ਸਮਝਾਉਣਾ ਸਮਝਾਉਂਦਾ ਵਧੀਆ ਤਰੀਕੇ ਨਾਲ ਵੀ ਇੱਦਾਂ ਆਪਾਂ ਆਹ ਕਰਦੇ ਹਾਂ ਹਨਾ, ਤਾਂ ਜੇ ਦੋਨਾਂ ਦੀ ਸੋਚ ਮੈਚ ਕਰ ਜਾਂਦੀ ਹੈ, ਜ਼ਿਆਦਾ ਨਹੀਂ ਸੱਠ ਚਾਲੀ ਦਾ ਚੱਲ ਜਾਂਦਾ, ਪਰ ਜੇ ਵੀਹ ਪਰਸੈਂਟ ਮੈਚ ਕਰਦੀ ਹੈ ਤੇ ਅੱਸੀ ਪਰਸੈਂਟ ਨਹੀਂ ਮੈਚ ਕਰਦੀ, ਉੱਥੇ ਫਿਰ ਕੋਈ ਨਾ ਕੋਈ ਹਨਾ ਐਸੀ ਗੱਲ ਹੋ ਜਾਂਦੀ ਹੈ ਵੀ ਲੜਾਈ ਝਗੜਾ ਜਾਂ ਨੋਕ ਝੋਕ ਸ਼ੁਰੂ ਹੋ ਜਾਂਦੀ ਹੈ ਤੇ ਰਿਸ਼ਤਾ ਥੋੜ੍ਹਾ ਜਿਹਾ ਖਤਰੇ 'ਚ ਪੈ ਜਾਂਦਾ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਤਾਂ ਕੁੜੀ ਆ ਚਾਹੇ ਮੁੰਡਾ ਆ, ਦੋਨਾਂ ਦੀ ਸੋਚ ਕਾਫੀ ਹੱਦ ਤੱਕ ਮੈਚ ਕਰਨੀ ਜ਼ਰੂਰੀ ਆ ਹਨਾ। ਜਦ ਜ਼ਿਆਦਾ ਫਰਕ ਪੈ ਜਾਂਦਾ ਫਿਰ ਇੱਥੇ ਪੰਗਾ ਪੈਂਦਾ ਜੀ, ਠੀਕ ਹੈ ਜੀ। ਇਹ ਸੋਚ ਦੀ ਗੱਲ ਹੋ ਗਈ। ਨੰਬਰ ਦੋ ਤੇ ਆਪਾਂ ਗੱਲ ਕਰਾਂਗੇ ਜੀ, ਹੁਣ ਜਿੱਦਾਂ ਮੈਰਿਜ ਤੋਂ ਬਾਅਦ ਹਨਾ ਕੁੜੀ ਤੇ ਮੁੰਡੇ ਹਨਾ ਦੋਨਾਂ ਦਾ ਫੈਮਿਲੀ ਹੁੰਦੀ ਆ ਹਨਾ। ਜਦੋਂ ਕੁੜੀ ਵਿਆਹ ਕੇ ਆਉਂਦੀ ਆ ਆਪਣੇ ਸਹੁਰੇ ਘਰ ਹਨਾ, ਉੱਥੇ ਉਹਨੂੰ ਅਲੱਗ-ਅਲੱਗ ਤਰ੍ਹਾਂ ਦੇ ਹਨਾ ਰਿਸ਼ਤੇ ਨਿਭਾਉਣ ਨੂੰ ਮਿਲਦੇ ਆ ਹਨਾ, ਸਹੁਰੇ ਦਾ, ਨਨਾਣਾ ਦਾ ਹਨਾ, ਦਿਓਰ ਦਾ ਹਨਾ, ਕਈ ਰਿਸ਼ਤੇ ਹੁੰਦੇ ਨੇ ਹਨਾ। ਸੋ ਇੱਥੇ ਮੈਂ ਕੁੜੀਆਂ ਦੇ ਹੱਕ 'ਚ ਥੋੜ੍ਹੀ ਜਿਹੀ ਗੱਲ ਕਰੂੰਗਾ ਕਿ ਕੁੜੀ ਆਪਣਾ ਪਰਿਵਾਰ ਛੱਡ ਕੇ ਆਉਂਦੀ ਆ ਹਨਾ ਨਵੇਂ ਪਰਿਵਾਰ ਦੇ ਵਿੱਚ ਹਨਾ, ਤੇ ਮੈਨੇਜ ਕਰਨ ਨੂੰ ਹਨਾ, ਸਮਝਣ ਨੂੰ ਸਾਰਿਆਂ ਨੂੰ ਕੁਛ ਸਮਾਂ ਲੱਗ ਜਾਂਦਾ ਹੈ। ਕਈ ਜਲਦੀ ਸਮਝ ਜਾਂਦੀਆਂ ਕੁੜੀਆਂ, ਕਈਆਂ ਨੂੰ ਥੋੜ੍ਹਾ ਟਾਈਮ ਲੱਗਦਾ ਨਾ, ਕਿਉਂਕਿ ਨਵੇਂ ਪਰਿਵਾਰ 'ਚ ਆਉਣਾ ਇਹ ਚੀਜ਼ ਬਹੁਤ ਵੱਡੀ ਹੁੰਦੀ ਹੈ ਨਾ। ਸੋ ਇੱਥੇ ਮੁੰਡੇ ਨੂੰ ਸਮਝਣਾ ਚਾਹੀਦਾ ਵੀ ਹਾਂ ਕੁੜੀ ਉੱਧਰੋਂ ਆਈ ਆਪਣੇ ਸਾਰੀ ਫੈਮਿਲੀ ਛੱਡ ਕੇ ਹਨਾ, ਇੱਕ ਫੈਮਿਲੀ ਬਣੀ ਆ, ਤੇ ਥੋੜ੍ਹਾ ਸਮਾਂ ਉਹਨੂੰ ਦੇਣਾ ਚਾਹੀਦਾ ਹਨਾ ਸਮਝਣ ਨੂੰ ਹਨਾ, ਪਰਿਵਾਰ ਨੂੰ, ਫੈਮਿਲੀ ਨੂੰ, ਠੀਕ ਹੈ ਜੀ। ਇਹ ਹੋਈ ਦੂਸਰੀ ਗੱਲ। ਨੰਬਰ ਤਿੰਨ ਤੇ ਆਪਾਂ ਗੱਲ ਕਰਾਂਗੇ ਜੀ, ਇਸ ਵਿੱਚ ਆਪਾਂ ਥੋੜ੍ਹੀ ਜਿਹੀ ਗੱਲ ਮੁੰਡੇ ਦੇ ਹੱਕ ਦੀ ਕਰਾਂਗੇ, ਹਸਬੈਂਡ ਦੇ ਹੱਕ ਦੀ, ਹਨਾ। ਜਦੋਂ ਹਸਬੈਂਡ ਵਾਈਫ ਦੇ ਵਿੱਚ ਜੋ ਕੋਈ ਰਿਲੇਸ਼ਨ ਹਨਾ, ਉੱਥੇ ਇਦਾਂ ਹੁੰਦਾ ਕਿ ਜਦੋਂ ਵਿਆਹ ਹੁੰਦਾ ਹਨਾ, ਤਾਂ ਦੋ ਫੈਮਲੀਆਂ ਜੁੜਦੀਆਂ, ਦੋ ਪਰਿਵਾਰ ਜੁੜਦੇ ਆ ਹਨਾ। ਇਕੱਲਾ ਕੁੜੀ ਮੁੰਡੇ ਦਾ ਰਿਸ਼ਤਾ ਨਹੀਂ ਹੁੰਦਾ, ਦੋ ਪਰਿਵਾਰ ਜੁੜਦੇ ਆ ਤੇ ਮੁੰਡੇ ਦੇ ਸਿਰ ਤੇ ਜ਼ਿੰਮੇਵਾਰੀਆਂ ਵੀ ਵਧ ਜਾਂਦੀਆਂ ਨੇ। ਉਹ ਕਿਵੇਂ? ਕਿਉਂਕਿ ਹਨਾ ਦੂਸਰਾ ਪਰਿਵਾਰ ਨਾਲ ਜੁੜਿਆ ਹਨਾ, ਫਿਰ ਉਹਦੀ ਆਪਦੀ ਫੈਮਿਲੀ ਹੁਣ ਹਨਾ ਅੱਗੇ ਜੋ ਵੀ ਆ ਹਨਾ ਪਲੈਨਿੰਗ ਆ ਜੋ ਵੀ ਆ ਹਨਾ, ਤੇ ਉਸ ਚੀਜ਼ ਨਾਲ ਹਨਾ ਖਰਚੇ ਵੀ ਵੱਧਦੇ ਆ ਹਨਾ। ਤੇ ਖਰਚੇ ਵਧਣ ਨਾਲ ਜਦੋਂ ਮੁੰਡਾ ਹਨਾ ਕੰਮ ਇਨਕਮ ਸੋਰਸ ਵਧਾਉਣਾ ਹੁੰਦਾ ਤਾਂ ਉਹ ਕਈ ਵਾਰ ਕੰਮ ਨੂੰ ਜ਼ਿਆਦਾ ਟਾਈਮ ਦੇਣ ਲੱਗ ਜਾਂਦਾ। ਉੱਥੇ ਫਿਰ ਕਈ ਵਾਰ ਕੁੜੀ ਕਹਿੰਦੀ ਆ ਵੀ ਮੇਰਾ ਹਸਬੈਂਡ ਮੈਨੂੰ ਟਾਈਮ ਨਹੀਂ ਦਿੰਦਾ ਹਨਾ, ਕੰਮ ਨੂੰ ਜ਼ਿਆਦਾ ਟਾਈਮ ਦਿੰਦਾ। ਇੱਥੇ ਕੁੜੀ ਨੂੰ ਵੀ ਸਮਝਣਾ ਚਾਹੀਦਾ ਵੀ ਉਹ ਫੈਮਿਲੀ ਲਈ ਹੀ ਕਰ ਰਿਹਾ ਵਾ, ਕਿਉਂਕਿ ਹਨਾ ਰਿਸ਼ਤੇ ਜੁੜੇ ਆ ਹਨਾ, ਦੋ ਫੈਮਲੀਆਂ ਹੋਈਆਂ, ਖਰਚੇ ਵੀ ਵੱਧਦੇ ਆ, ਤਾਂ ਇਨਕਮ ਸੋਰਸ ਵੀ ਵਧਣਾ ਚਾਹੀਦਾ ਆ ਹਨਾ, ਕਿਉਂਕਿ ਇਨਕਮ ਸੋਰਸ ਵਧੂਗਾ ਤਾਂ ਹੀ ਤੁਹਾਡੇ ਖਰਚੇ ਮੈਨੇਜ ਹੋਣਗੇ। ਹਾਂ, ਜੇ ਹਸਬੈਂਡ ਵਾਈਫ ਦੋਨੋਂ ਕਮਾਉਂਦੇ ਹੋ ਕਮਾਉਂਦੇ ਹੋਣ ਹਨਾ, ਫਿਰ ਗੱਲ ਹੋਰ ਹੁੰਦੀ ਆ। ਸੋ ਇੱਥੇ ਹਨਾ ਕੁੜੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਹਾਂ, ਜੇ ਉਹ ਬੰਦਾ ਕੰਮ ਨੂੰ ਜ਼ਿਆਦਾ ਟਾਈਮ ਦੇ ਰਿਹਾ, ਹਾਂ ਠੀਕ ਆ, ਫੈਮਿਲੀ ਨੂੰ ਵੀ ਟਾਈਮ ਦੇਣਾ ਚਾਹੀਦਾ, ਬਟ ਕੰਮ ਵੀ ਜ਼ਰੂਰੀ ਆ ਹਨਾ। ਸੋ ਇਹ ਜੇ ਤਿੰਨ ਚਾਰ ਗੱਲਾਂ ਨੂੰ ਧਿਆਨ 'ਚ ਰੱਖ ਲਓਗੇ ਤਾਂ ਹਸਬੈਂਡ ਤੇ ਵਾਈਫ ਦਾ ਜਿਹੜਾ ਰਿਸ਼ਤਾ ਹੈ ਹਨਾ, ਉਹ ਬਹੁਤ ਵਧੀਆ ਨਿਭ ਸਕਦਾ ਹੈ। ਸੋ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖੋ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।